ਕਾਹਦੀਆਂ ਗੱਲਾਂ ਕਰਦੇ ਯਾਰ ਤੁਸੀਂ, ਸਾਡੇ ਮੂੰਹ ਭਰਮਾਉਂਦੇ ਜੇ। ਹਾਂਜੀ, ਇਹਨਾਂ ਗੱਲਾਂ 'ਚ ਨਾ ਪਾਓ, ਕੁਛ ਨਹੀਂ ਪਿਆ। ਸਿੱਧੀ ਗੱਲ ਹੈ, ਬੰਦਿਆਂ ਕੋਲ ਲੜਾਈ ਲੜੋ, ਇਲੈਕਸ਼ਨ ਲੜੋ। ਔਰ ਮੈਂ ਇੱਕ ਕਹਿ ਦੂੰਗਾ, ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਪੰਥਕ ਹੈ, ਤੁਹਾਡਾ ਹੀ ਬੇੜਾ ਗਰਕ ਹੁੰਦਾ ਰਿਹਾ ਕਿ ਤੁਸੀਂ Punjab 'ਚ ਤਿੰਨ ਵਾਰ Congress ਦੀ ਸਰਕਾਰ ਬਣਾਈ ਹੈ। ਤੁਹਾਡਾ ਹੀ ਬੇੜਾ ਗਰਕ ਹੁੰਦਾ ਰਿਹਾ ਕਿ ਤੁਸੀਂ ਕੇਜਰੀਵਾਲ ਦੀ ਸਰਕਾਰ ਬਣਾਈ ਹੈ, ਜਿਨ੍ਹਾਂ ਨੇ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ 6 ਸਾਲ ਤੋਂ ਫਾਈਲ ਰੋਕ ਕੇ ਰੱਖੀ ਹੋਈ ਰਿਹਾਈ ਦੀ। ਤੁਸੀਂ ਗੱਲਾਂ ਕਰਦੇ ਯਾਰ, ਅਸੀਂ ਪੰਥਕ ਹਾਂ। ਕਦੀ ਤੁਸੀਂ ਮੂੰਹ ਚੁੱਕ ਕੇ ਕੈਪਟਨ ਅਮਰਿੰਦਰ ਸਿੰਘ ਦੇ ਮਗਰ ਭੱਜ ਉੱਠਦੇ ਜੇ, ਕਦੀ ਤੁਸੀਂ ਕੇਜਰੀਵਾਲ ਕੇਜਰੀਵਾਲ ਸਾਰੇ ਅਸੀਂ ਤੇਰੇ ਨਾਲ, ਤੇ ਕਦੀ ਤੁਸੀਂ ਹੁਣ ਇੱਧਰ ਨੂੰ। ਯਾਰ, ਬਾਕੀ ਤੁਹਾਨੂੰ ਕੋਈ ਦੇਖਿਆ ਨਹੀਂ? 28 ਸਾਲਾਂ ਬਾਅਦ ਵਿਚਾਰਾ ਰਿਹਾ ਹੋਇਆ ਪੱਕੀ ਜ਼ਮਾਨਤ ਤੇ ਭਾਈ ਗੁਰਮੀਤ ਸਿੰਘ ਇੰਜੀਨੀਅਰ, ਤੇ 9 ਮਹੀਨਿਆਂ ਬਾਅਦ ਉਹਦੀ ਜ਼ਮਾਨਤ ਰੱਦ ਕਰਕੇ ਫਿਰ ਉਹਨੂੰ ਜੇਲ੍ਹ ਭੇਜਤਾ। ਕਿਹਨੂੰ ਚੇਤਾ ਹੈ? 29 ਸਾਲਾਂ ਤੋਂ ਫਾਂਸੀ ਦੇ ਤਖਤੇ ਤੱਕ ਤੱਕ ਕਿਹਨੂੰ ਚੇਤਾ ਹੈ? ਭਾਈ ਹਵਾਰੇ ਵਰਗੇ ਕਿੰਨੇ ਕਿ ਉਹਨਾਂ ਦੀਆਂ ਜਿਹੜੀਆਂ ਫੋਨ ਦੀਆਂ ਕਾਲ ਰਿਕਾਰਡਿੰਗ ਆਉਂਦੀਆਂ, ਕਿੰਨੇ ਕੁ ਉਹਨਾਂ ਦੇ ਵਾਇਸ ਮੈਸੇਜ ਆਉਂਦੇ ਆ, ਕਿਹੜਾ ਉਹਨਾਂ ਨੂੰ ਆਈਫੋਨ ਦਿੱਤਾ ਆ, ਕਿਹੜੇ ਉਹਨਾਂ ਨੂੰ ਟੀਵੀ ਲਾ ਕੇ ਦਿੱਤੇ ਉੱਥੇ ਜੇਲ੍ਹ ਦੇ ਵਿੱਚ? ਜੇਲ੍ਹਾਂ ਜਿਨ੍ਹਾਂ ਨੇ ਕੱਟੀਆਂ ਆ ਨਾ, ਹਾਂਜੀ, ਚੂਹੇ ਦੀ ਖੁੱਡ 'ਚ ਵੀ ਹਵਾ ਚੱਲ ਜਾਂਦੀ ਹੈ ਤੇ ਜੇਲ੍ਹ ਦੇ ਵਿੱਚ ਹਵਾ ਨਹੀਂ ਜਾਣ ਦਿੰਦੇ, ਜਿੱਥੇ ਜਿਹੋ ਜਿਹੇ ਹਾਲਾਤਾਂ ਸਾਨੂੰ ਰੱਖਿਆ ਸੀਗਾ। ਹਾਂਜੀ, ਤੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਇੰਟਰੋਗੇਸ਼ਨਾਂ ਝੱਲੀਆਂ। ਆਓ ਫਿਰ ਮੈਂ ਸੱਦਾ ਦੇਣਾ ਆ, ਹੁਣ ਜੇ ਇਤਨਾ ਹੀ ਖੇਡਣਾ ਤੇ ਇਤਨਾ ਹੀ ਖੇਡ ਲਈਏ। ਇਹ ਵਿਰਸਾ ਹੋਲਟੋ ਆਇਆ, ਹਾਂਜੀ, ਬਾਬੇ ਜਰਨੈਲ ਸਿੰਘ ਦਾ ਜੂਠਾ ਖਾਧਾ ਆ, ਉਹਦਾ ਥਾਪੜਾ ਲਿਆ ਆ, ਉਹਦਾ ਪਿਆਰ ਲਿਆ ਆ। ਮੈਂ ਕੌਮ ਨਾਲ ਧੋਖਾ ਨਹੀਂ ਹੋਣ ਦਊਂਗਾ, ਆਪ ਦਾ ਹੋਕਾ ਦਊਂਗਾ ਕਿ ਧੋਖਾ ਜੇ ਬਾਜੋ, ਹਾਂਜੀ, ਬਾਜੋ ਜੇ ਬਚ ਸਕਦੇ ਜੇ। 2 ਸਾਲ ਪਹਿਲਾਂ ਯਾਰ ਤੁਸੀਂ ਆਪ ਕਿਸ ਤਰ੍ਹਾਂ ਦੇ ਸੀ, ਤੁਹਾਡਾ ਸਰੂਪ ਕਿਸ ਤਰ੍ਹਾਂ ਦਾ ਸੀ, ਤੁਹਾਡੀਆਂ ਜਿਹੜੀਆਂ ਆਡੀਓ ਤੁਰੀਆਂ ਫਿਰਦੀਆਂ ਨੇ ਬੀਬੀਆਂ ਵਾਲੀਆਂ, ਹਾਂਜੀ, ਤੁਸੀਂ ਅੱਜ ਕਹਿੰਦੇ ਜੇ ਬਹੁਤ ਵੱਡਾ ਜੀ ਸਿੱਖੀ ਬਚਾਉਣੀ ਚਾਹੀਦੀ ਹੈ।